ਮੁਰਦਾਬਾਦ, ਮੁਰਦਾਬਾਦ।
ਕਈ ਦੇਖਿਆ ਹੁਣ ਇਹਨਾਂ ਨੇ ਦਿਖਾਇਆ ਵੀ ਢੂਈਆਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ। ਆਹ ਸਾਡਾ ਮੁੰਡਾ ਗੁਰਨੂਰ ਹੈ, ਇਹਦੇ ਲੱਤਾਂ ਦੇ ਉੱਤੇ ਡਾਂਗਾ ਡੂੰਗਾ ਮਾਰੀਆਂ। ਜਦੋਂ ਪੁਲਿਸ ਨਾਲ ਗੱਲ ਕੀਤੀ ਤਾਂ ਪੁਲਿਸ ਕਹਿੰਦੀ ਵੀ ਇਹ ਤਾਂ ਡਾਂਗਾਂ ਹੀ ਆ, ਹਜੇ ਗੋਲੀਆਂ ਵੀ ਮਾਰੀਆਂ ਜਾ ਸਕਦੀਆਂ।
ਸੈਨੇਟ ਨੂੰ ਲੈ ਕੇ ਪੀਯੂ ਦੇ ਵਿਦਿਆਰਥੀਆਂ ਦੇ ਵਿੱਚ ਕਈ ਦਿਨਾਂ ਤੋਂ ਜਿਹੜਾ ਧਰਨਾ ਜੋ ਹੈ ਉਹ ਦਿੱਤਾ ਜਾ ਰਿਹਾ ਸੀ ਤੇ ਉਸ ਨੂੰ ਲੈ ਕੇ ਕਈ ਮੰਤਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਸੀਗੇ, ਕਈ ਐਮਪੀ ਪਹੁੰਚੇ ਸੀ। ਅੱਜ ਅਜੇਪਾਲ ਮਿੱਡੂਖੇੜਾ ਜੀ ਇੱਥੇ ਪਹੁੰਚੇ ਆ, ਉਹਨਾਂ ਨੂੰ ਸਮਰਥਨ ਦੇਣ ਲਈ ਪਹੁੰਚੇ ਆ, ਬੱਚਿਆਂ ਦਾ ਹੌਸਲਾ ਜਿਹੜਾ ਉਹ ਵਧਾਉਣ ਦੇ ਲਈ ਪਹੁੰਚੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਬੱਚਿਆਂ ਨੂੰ ਹੌਸਲਾ ਦੇਣ ਲਈ ਇੱਥੇ ਪਹੁੰਚੇ ਹੋ, ਕੀ ਦੇਖਦੇ ਹੋ?
ਦੇਖੋ ਜੀ, ਬੜੀ ਮੰਦਭਾਗੀ ਘਟਨਾ ਜਿਹੜੀ ਅੱਜ ਹੋਈ ਹੈ। ਬੱਚਿਆਂ ਦੇ ਉੱਤੇ, ਸਟੂਡੈਂਟਸ ਦੇ ਉੱਤੇ ਤਸ਼ੱਦਦ ਹੋਇਆ ਤੇ ਜਿਹੜਾ ਲਾਠੀ ਚਾਰਜ ਹੋਣਾ, ਇੱਕ ਪਹਿਲੀ ਗੱਲ ਤਾਂ ਇਹ ਪੁਲਿਸ ਦੀ ਜਿਹੜੀ ਇੰਨੀ ਇੰਟਰਫੇਰੈਂਸ ਹੈ ਯੂਨੀਵਰਸਿਟੀ ਦੇ ਵਿੱਚ, ਅਸੀਂ ਅੱਜ ਤੋਂ ਕਈ ਸਾਲ ਪਹਿਲਾਂ ਤੋਂ ਜਦੋਂ ਅਸੀਂ ਇੱਥੇ ਸਟੂਡੈਂਟ ਹੁੰਦੇ ਸੀ ਉਦੋਂ ਵੀ ਅਸੀਂ ਕਹਿੰਦੇ ਸੀ ਪੁਲਿਸ ਦੀ ਇੰਟਰਫੇਰੈਂਸ ਨਹੀਂ ਚਾਹੀਦੀ, because ਇਹ ਜਿਹੜਾ ਹੈਂਡਲਿੰਗ ਹੈ ਇਕੱਲੀ ਯੂਨੀਵਰਸਿਟੀ ਦਾ ਜਿਹੜਾ ਸਿਕਿਉਰਿਟੀ ਵਿੰਗ ਆ ਉਹ ਕਰੇ, ਪਰ ਇਹ ਜਿਹੜੀ ਪੁਲਿਸ ਦੀ ਇਨਵੋਲਵਮੈਂਟ ਹੈ ਇਸ ਦੇ ਬੜੀ ਮੰਦਭਾਗੀ ਚੀਜ਼ ਹੈ ਜਿਹੜੀ ਕਿ ਹੋਣੀ ਨਹੀਂ ਚਾਹੀਦੀ ਸੀ। ਬੱਚਿਆਂ ਦੇ, ਸਟੂਡੈਂਟਸ ਦੇ ਉੱਤੇ ਲਾਠੀ ਚਾਰਜ ਬੜਾ ਬੁਰੀ ਤਰ੍ਹਾਂ ਨਾਲ ਹੋਇਆ ਤੇ ਮੈਂ ਕਈ ਦੇਖਿਆ ਹੁਣ ਇਹਨਾਂ ਨੇ ਦਿਖਾਇਆ ਵੀ ਢੂਈਆਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ। ਆਹ ਸਾਡਾ ਮੁੰਡਾ ਗੁਰਨੂਰ ਹੈ, ਇਹਦੇ ਲੱਤਾਂ ਦੇ ਉੱਤੇ ਡਾਂਗਾ ਡੂੰਗਾ ਮਾਰੀਆਂ ਤੇ ਬੜੀ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ। ਤੇ ਜਦੋਂ ਸਟੂਡੈਂਟਸ ਨੇ, ਜਿਹੜੇ ਪ੍ਰੋਟੈਸਟਰ ਸੀਗੇ, ਜਿਹੜੇ ਆਪਦੇ ਹੱਕ ਲਈ ਲੜਦੇ ਸੀਗੇ, ਉਹਨਾਂ ਨੇ ਜਦੋਂ ਪੁਲਿਸ ਨਾਲ ਗੱਲ ਕੀਤੀ ਤਾਂ ਪੁਲਿਸ ਕਹਿੰਦੀ ਵੀ ਇਹ ਤਾਂ ਡਾਂਗਾਂ ਹੀ ਆ, ਹਜੇ ਗੋਲੀਆਂ ਵੀ ਮਾਰੀਆਂ ਜਾ ਸਕਦੀਆਂ। ਸੋ ਇਹ ਬੜੀ ਮੰਦਭਾਗੀ ਅੱਜ ਘਟਨਾ ਹੋਈ ਹੈ ਜਿਹੜੀ ਇੱਥੇ ਯੂਨੀਵਰਸਿਟੀ ਦੇ ਵਿੱਚ ਹੋਈ ਹੈ, ਜਿਹਨੂੰ ਅਸੀਂ ਬੜੀ ਸਟਰੋਂਗ ਤਰੀਕੇ ਨਾਲ ਕੰਡੈਮ ਕਰਨੇ ਵੀ ਹੋਣੀ ਨਹੀਂ ਚਾਹੀਦੀ।
ਇੱਥੇ ਪ੍ਰੋਟੈਸਟ ਨੂੰ ਲੈ ਕੇ ਕਿੰਨੇ ਦਿਨਾਂ ਤੋਂ ਇਹ ਪ੍ਰੋਟੈਸਟ ਚੱਲ ਰਿਹਾ, ਤਾਂ ਕੀ ਸੋਲੂਸ਼ਨ ਹੈ ਤਾਂ ਦੇਖਦੇ ਹੋ ਤੁਸੀਂ ਕਿ ਹਾਂ ਬੱਚੇ ਜਿਹੜੇ ਉਹਨਾਂ ਨੇ ਕਹਿੰਦੇ ਕਿ ਆਪਾਂ ਅੱਗੇ ਜਿਹੜੀ ਮੀਟਿੰਗ ਜਿਹੜੀ ਆ ਹੋਣੀ ਚਾਹੀਦੀ ਹੈ, ਲੇਕਿਨ ਮੀਟਿੰਗ ਦਾ ਕੋਈ ਜ਼ਰੀਆ ਜੋ ਹੈ ਉਹ ਨਹੀਂ ਬਣ ਰਿਹਾ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਵੇਂ ਦੇਖਦੇ ਹੋ ਸਰ?
ਬਿਲਕੁਲ ਜੀ, ਮੈਂ ਇਹ ਚਾਹੁੰਦਾ ਵੀ ਇਹ ਮੀਟਿੰਗ ਰੱਖੀ ਜਾਵੇ। ਇਹਦਾ ਸੋਲਿਊਸ਼ਨ ਇਹੀ ਹੈ ਵੀ ਜਿਹੜੀਆਂ ਗਵਰਨਮੈਂਟਸ ਹੈ ਇਹਨਾਂ ਨੂੰ ਆਪਦੇ ਜਿਹੜੇ ਪਰਸਨਲ ਮੋਟਿਵਸ ਹੈ ਉਹਨਾਂ ਨੂੰ ਪਾਸੇ ਰੱਖ ਕੇ ਇੱਕ ਆਵਾਮ ਦਾ, ਇੱਕ ਸਟੂਡੈਂਟਸ ਦਾ ਜਿਹੜਾ ਇੰਟਰਸਟ ਹੈ ਉਹਨੂੰ ਵਾਚ ਕਰਨਾ ਚਾਹੀਦਾ ਤੇ ਇਸ ਚੀਜ਼ ਦੇ ਉੱਤੇ ਇੱਕ ਡਿਸਕਸ਼ਨ ਹੋਣੀ ਚਾਹੀਦੀ ਹੈ, ਮੀਟਿੰਗਸ ਅਰੇਂਜ ਕਰਨੀਆਂ ਚਾਹੀਦੀਆਂ ਸੀਨੀਅਰ ਅਥਾਰਟੀਜ਼ ਨੂੰ ਤੇ ਇਸ ਗੱਲ ਨੂੰ, ਮੁੱਦੇ ਨੂੰ ਨਿਬੇੜਨਾ ਚਾਹੀਦਾ। ਬਟ ਇਹ ਮੈਨੂੰ ਨਹੀਂ ਲੱਗਦਾ ਵੀ ਇਸ ਮੁੱਦੇ ਨੂੰ ਇਹ ਨਿਬੇੜਨ ਦੇ ਹੱਕ 'ਚ ਹੈ, ਕਿਉਂਕਿ ਜਿਹੜਾ ਪਿੱਛੇ ਯੂਨੀਵਰਸਿਟੀ ਨੂੰ ਬੈਕਅਪ ਆ ਰਿਹਾ ਉਹ RSS ਤੋਂ ਬੈਕਅਪ ਆ ਰਿਹਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹ ਛੇਤੀ ਕਿਤੇ ਮੁੱਦਾ ਨਿਬੜਨ ਦੇਣਗੇ। ਬਟ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੇ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਣੀ ਹੋਈ ਇਸ ਚੀਜ਼ ਦਾ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ, ਜੋ ਵੀ ਇਹ ਘਟਨਾ ਹੋਈ ਹੈ, ਤੇ ਅਗਾਂਹ ਵੀ ਅਸੀਂ ਇਹ ਸਟੂਡੈਂਟਸ ਦੇ ਨਾਲ, ਪ੍ਰੋਟੈਸਟਰਸ ਦੇ ਨਾਲ, ਇਹਨਾਂ ਦੇ ਹੱਕਾਂ ਲਈ ਅਸੀਂ ਵੀ ਨਾਲ ਖੜ੍ਹੇ ਹਾਂ ਤੇ ਅਸੀਂ ਨਾਲ ਲੜਾਂਗੇ ਇਹਨਾਂ ਦੇ।
ਕੇਂਦਰ ਜੋ ਹੈ ਉਹ ਆਪਣੀ ਯੂਨੀਵਰਸਿਟੀ ਨੂੰ ਆਪਣੇ ਅੰਡਰ ਲੈਣ ਦੀ ਜਿਹੜਾ ਉਹ ਕਰ ਰਿਹਾ, ਤੇ ਇਹਦੇ ਵਿੱਚ ਕਈ ਦੇਖਦੇ ਆਪਾਂ 170 ਤੋਂ ਪਲੱਸ ਜਿਹੜੀ ਯੂਨੀਵਰਸਿਟੀਆਂ ਦੇ ਪੀਯੂ ਦੇ ਅੰਡਰ ਆਉਂਦੀਆਂ, ਤਾਂ ਕਿਵੇਂ ਦੇਖਦੇ ਹੋ ਇੱਕ ਪਾਸੇ ਜੋ ਆਪਣੇ ਅੰਡਰ ਲੈਣ ਕਰ ਰਿਹਾ ਤੇ ਇੱਥੇ ਬੱਚੇ ਜੋ ਪ੍ਰੋਟੈਸਟ ਕਰ ਰਹੇ, ਲੇਕਿਨ ਉਹਨਾਂ ਦੀ ਸੁਣਵਾਈ ਜੋ ਹੈ ਉਹ ਨਹੀਂ ਹੋ ਰਹੀ?
ਮੈਨੂੰ ਤਾਂ ਲੱਗਦਾ ਜੀ, ਪਹਿਲੀ ਗੱਲ ਤਾਂ ਜੀ ਦੇਖੋ, ਦੋ ਇਹਦੇ 'ਚ ਉਹ ਘਟਨਾ ਹੋ ਸਕਦੀਆਂ। ਪਹਿਲੀ ਗੱਲ ਤਾਂ ਕੇਂਦਰ ਇਹ ਚਾਹੁੰਦਾ ਵੀ ਅਸੀਂ ਇਹ ਜਿਹੜਾ ਹੈਗਾ ਇਹਨਾਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਪੰਜਾਬ ਦਾ ਹੈ ਉਸ ਨੂੰ ਪੈਰਲਾਈਜ਼ ਕਰ ਦਈਏ ਤੇ ਕਲਚਰ ਨੂੰ ਬਦਲ ਦਈਏ, ਕਲਚਰ ਦੀ ਬਦਲਣ ਦੀ ਸਾਡੀ ਜਿਹੜੀ ਨੈਸ਼ਨਲ ਪਾਲਿਸੀ ਹੈ ਉਹ ਕਰਨ ਨੂੰ ਚਾਹੁੰਦਾ ਸੈਂਟਰ। ਸੈਕੰਡ ਕੀ ਹੈ, ਮੈਨੂੰ ਇਹ ਵੀ ਲੱਗਦਾ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਸੈਂਟਰ ਦੀ ਇਹ ਸਟ੍ਰੈਟਜੀ ਹੋਵੇ ਕਿ ਆਉਣ ਵਾਲੇ ਜਿਹੜੇ 100, 150, 172 ਜਾਂ 200 ਕਾਲਜਸ ਹੈ ਜਿਹੜੇ ਯੂਨੀਵਰਸਿਟੀ ਦੇ ਥੱਲੇ, ਤੇ ਉਹ ਸਾਰਿਆਂ ਨੂੰ ਪ੍ਰਾਈਵੇਟਾਈਜ਼ ਹੀ ਕਰਦੇ। ਕੋਈ ਇਸ ਗੱਲ ਇਹ ਵੀ ਪੋਸੀਬਿਲਿਟੀ ਹੈਗੀ ਹੈ ਵੀ ਅਸੀਂ ਆਪ ਬਾਡੀ ਆਫ ਗਵਰਨੈਂਸ ਬਣਾ ਕੇ ਤੇ ਗਾਂਹ ਇਹਨਾਂ ਨੂੰ ਕਰ ਕਰਾ ਕੇ ਤੇ ਅਲਟੀਮੇਟਲੀ ਇਹ ਕਰ ਦੇਣ ਵੀ ਪ੍ਰਾਈਵੇਟ ਹੀ ਕਰ ਦਈਏ। ਸੋ ਇਸ ਕਰਕੇ ਬੜਾ ਸਾਜ਼ਿਸ਼ ਦੇ ਤਹਿਤ ਇਹ ਸਭ ਕੁਝ ਕੀਤਾ ਜਾ ਰਿਹਾ। ਆਉਣ ਵਾਲੀ ਜਨਰੇਸ਼ਨਸ ਨੂੰ ਇਹ ਚੀਜ਼ ਨੇ ਇਫੈਕਟ ਕਰਨਾ।
ਇੱਕ ਪਾਸੇ ਹੁਣ ਆਪਾਂ ਉਹਦੀ ਗੱਲ ਕਰ ਲਈਏ ਤਾਂ ਆਪਾਂ ਜਿਹੜੇ ਹੁਣ ਬਾਈ ਇਲੈਕਸ਼ਨ ਦੀ ਉਹਨਾਂ ਦੀ ਗੱਲ ਕਰ ਲੈਂਦੇ, ਜਿੱਥੇ ਕਈ ਜਗ੍ਹਾ ਜੋ ਹੈ ਬਾਈ ਇਲੈਕਸ਼ਨ ਹੋ ਰਹੀ, ਚਾਰ ਪੰਜਾਬ ਦੇ ਵਿੱਚ ਚਾਰ ਜਗ੍ਹਾ ਬਾਈ ਇਲੈਕਸ਼ਨ ਹੋ ਰਹੀ, ਲੇਕਿਨ ਅਕਾਲੀ ਦਲ ਜੋ ਹੈ ਉਹ ਤੋਂ ਪਿੱਛੇ ਹਟਦੀ ਹੋਈ ਨਜ਼ਰ ਆ ਰਹੀ ਹੈ, ਤਾਂ ਕਿਵੇਂ ਦੇਖਦੇ ਹੋ ਉਸ ਨੂੰ?
ਦੇਖੋ ਜੀ, ਅਕਾਲੀ ਦਲ ਨਾ ਤਾਂ ਅੱਜ ਤਾਈਂ 100 ਸਾਲ ਦੀ ਪਾਰਟੀ ਹੈ, 100 ਸਾਲ ਦੇ ਵਿੱਚ ਕਦੇ ਅਕਾਲੀ ਦਲ ਪਿੱਛੇ ਨਹੀਂ ਹਟੀ, ਹਮੇਸ਼ਾ ਫਰੰਟ ਫੁੱਟ ਤੇ ਹੋ ਕੇ ਲੜੀ ਹੈ ਤੇ ਇਸੇ ਤਰ੍ਹਾਂ ਲੜਦੀ ਰਹੂਗੀ। ਜਿਹੜੇ ਇਹ ਇਲੈਕਸ਼ਨ ਦੇ ਵਿੱਚ ਬਾਈਕਾਟ ਦੀ ਗੱਲ ਆ, ਬਾਈਕਾਟ ਦਾ ਤਾਂ ਇਹ ਹੈ ਵੀ ਜਦੋਂ ਸਾਨੂੰ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਲੱਗਿਆ ਸੀਗਾ, ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮ ਦੀ ਪਾਲਣਾ ਕੀਤੀ ਹੈ, ਸਾਡੇ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਕੀਤੀ ਹੈ। ਸੋ ਇਸ ਕਰਕੇ ਕੋਈ ਇਹੋ ਜਿਹੀ ਬਾਈਕਾਟ ਵਾਲੀ ਇਹ ਗੱਲ ਨਹੀਂ ਕਿ ਵੀ ਅਕਾਲੀ ਦਲ ਕੋਈ ਵੀਕ ਹੋਇਆ। ਅਕਾਲੀ ਦਲ ਬਹੁਤ ਸਟਰੋਂਗ ਹੋ ਕੇ ਆ ਰਿਹਾ ਤੇ ਤੁਸੀਂ ਅਗਲੇ 2027 ਦੇ ਵਿੱਚ ਦੇਖੋਗੇ, ਡੈਫੀਨੇਟਲੀ ਅਕਾਲੀ ਦਲ ਸਰਕਾਰ ਬਣਾਉਣ ਦੇ ਨੇੜੇ ਹੋਊਗਾ ਜੀ।
ਅੱਛਾ, ਅੱਜ ਸੀਐਮ ਸਾਹਿਬ ਵੀ ਪੀਯੂ ਦੇ ਵਿੱਚ ਪਹੁੰਚੇ ਸੀਗੇ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਆਪਾਂ ਲੈਟਰ ਲਿਖੀ ਸੀ ਤੇ ਉਹ ਆਪਾਂ ਅੱਗੇ ਭੇਜੀ ਗਈ ਹੈ ਉਹਨਾਂ ਦੇ ਵੱਲੋਂ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਜੇ ਅੱਗੇ ਭੇਜੀ ਗਈ ਤੇ ਅੱਗੇ ਉੱਤੇ ਐਕਸ਼ਨ ਵੀ ਹੋਣਾ ਚਾਹੀਦਾ ਜੀ, ਉਸ ਚੀਜ਼ਾਂ ਨੂੰ ਫੋਲੋ ਅਪ ਕਰਨਾ ਚਾਹੀਦਾ, ਫੋਲੋ ਅਪ ਕਰਕੇ ਇਸ ਜਿਹੜਾ ਹੈਗਾ ਇਸ ਨੂੰ ਕਰਵਾਉਣਾ ਚਾਹੀਦਾ, ਕਲੀਅਰ ਕਰਵਾਉਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਸੀਗੇ ਸਾਡੇ ਨਾਲ ਮਿੱਡੂ ਖੇੜਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਗੇ ਜਿਹੜੇ ਹੁਣ ਸੀਐਮ ਦੇ ਵੱਲੋਂ ਜਿਹੜੀ ਚਿੱਠੀ ਜਿਹੜੀ ਆ ਉਹ ਭੇਜੀ ਗਈ ਹੈ, ਉਸ ਦੇ ਤਹਿਤ ਅੱਗੇ ਐਕਸ਼ਨ ਜੋ ਹੈ ਉਹ ਵੀ ਜ਼ਰੂਰ ਹੋਣਾ ਚਾਹੀਦਾ, ਕੇਂਦਰ ਨੂੰ ਐਕਸ਼ਨ ਜੋ ਹੈ ਉਹ ਜ਼ਰੂਰ ਲੈਣਾ ਚਾਹੀਦਾ। ਤਾਂ ਤੁਸੀਂ ਦੇਖ ਰਹੇ ਹੋ summer News, ਮੈਂ ਹਾਂ ਸਾਰਾਂਸ਼ ਤੇ ਮੇਰੇ ਨਾਲ ਹੈ ਕੈਮਰਾਮੈਨ ਗਗਨ।